ਪਾਰਕ ਦੇ ਵਿੱਚ ਭੱਜ ਗਏ ਚੋਰੀ ਕਰਕੇ ਤਿੰਨ ਜਣੇ। ਉਹ ਜਦੋਂ ਹੂਟਰ ਵੱਜਿਆ।
ਸਰ, ਇਹ ਪੂਰਾ ਵਾਕਿਆ ਕੀ ਹੋਇਆ ਔਰ ਅਹ, ਕਿਹੜੀ ਘਟਨਾ, ਕਿੱਥੇ ਦੀ ਘਟਨਾ ਔਰ ਇੱਥੋਂ ਦੀ ਕਿੰਨੀ ਦੂਰੀ ਤੇ ਜਿਹੜਾ ਥਾਣਾ ਹੈਗਾ, ਪੁਲਿਸ ਥਾਣਾ?
ਵਾਕਿਆ ਹੈ ਜੀ ਅੱਠ ਤਰੀਕ ਸਵੇਰੇ ਸਾਢੇ ਬਾਰਾਂ ਵਜੇ ਇੱਥੇ ਤਿੰਨ ਬੰਦੇ ਆਏ ਨੇ। ਉਹਨਾਂ ਨੇ ਆ ਕੇ ਪਹਿਲਾਂ ਉੱਪਰਲੇ ਸ਼ੀਸ਼ਾ ਤੋੜਿਆ। ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਵੀ ਚੌਕੀਦਾਰ ਜਿਹੜੇ ਸਾਡੇ ਸਿਕਿਉਰਿਟੀ ਵਾਲੇ ਨੇ, ਉੱਥੇ ਗੇਟ ਤੇ ਬੈਠੇ ਹੁੰਦੇ ਨੇ ਉਹਨਾਂ ਦੇ ਕੈਬਿਨ 'ਚ, ਤੇ ਉੱਥੋਂ ਕੈਬਿਨ 'ਚੋਂ ਕੋਈ ਨਹੀਂ ਨਿਕਲਿਆ ਕਿਉਂਕਿ ਉਹ ਬੰਦੇ ਅੰਦਰ ਵੀ ਫੈਕਟਰੀ 'ਚ ਵੀ ਗੇੜਾ ਮਾਰਦੇ ਨੇ। ਤੇ ਉਹ ਇੱਕ ਬੰਦਾ ਫੈਕਟਰੀ 'ਚ ਗੇੜਾ ਮਾਰਨ ਗਿਆ ਸੀ, ਉਹ ਪੱਥਰ ਲੈ ਕੇ ਆਏ ਨੇ, ਉਹਨਾਂ ਨੇ ਪੱਥਰ ਮਾਰਨੇ ਸ਼ੁਰੂ ਕਰਤੇ। ਪੱਥਰ ਮਾਰਨੇ ਸ਼ੁਰੂ ਕਰਤੇ ਤੇ ਚੌਕੀਦਾਰ ਡਰ ਗਿਆ, ਉਹ ਕੈਬਿਨ ਚੋਂ ਨਿਕਲਿਆ ਨਹੀਂ ਇੱਕ, ਉਹਨੇ ਜਾਨੂੰ ਦੂਜੇ ਨੂੰ ਬੁਲਾਇਆ। ਇਨ ਦੀ ਮੀਨ ਟਾਈਮ ਉਹਨਾਂ ਨੇ ਸੋਚਿਆ ਵੀ ਆਹ ਦਰਵਾਜ਼ਾ ਭੰਨ ਕੇ ਵੀ ਕੈਸ਼ ਇੱਥੇ ਪਿਆ ਹੋਣਾ, ਉਹ ਲੁੱਟ ਕੇ ਲੈ ਜਾਈਏ। ਤੇ ਇਨ ਦੀ ਮੀਨ ਟਾਈਮ ਸਾਡੇ ਇੱਥੇ ਪ੍ਰਾਈਵੇਟ ਸਿਕਿਉਰਿਟੀ ਚੀਮਾ ਚੌਂਕ ਤੋਂ ਸਮਰਾਲਾ ਚੌਂਕ ਵਾਲੇ ਪਾਸੇ ਨੂੰ ਇਹ ਪਰਲੀ ਸੜਕ ਵਾਲਿਆਂ ਨੇ ਰੱਖੇ ਹੋਏ ਨੇ। ਉਹ ਦੋ ਮੋਟਰਸਾਈਕਲ ਨੇ, ਉਹਨਾਂ ਦੇ ਚਾਰ ਬੰਦੇ ਨੇ ਪ੍ਰਾਈਵੇਟ ਸਿਕਿਉਰਿਟੀ ਦੇ, ਉਹ ਸਾਰੀ ਰਾਤ ਪੈਟਰੋਲਿੰਗ ਕਰਦੇ ਨੇ। ਇੱਕ ਜਣਾ ਇਧਰੋਂ ਚੀਮਾ ਚੌਂਕ ਤੋਂ ਸਮਰਾਲਾ ਚੌਂਕ ਚਲੇ ਜਾਂਦਾ, ਸਮਰਾਲਾ ਚੌਂਕ ਵਾਲਾ ਚੀਮਾ ਚੌਂਕ ਆ ਜਾਂਦਾ। ਜਦੋਂ ਉਹਨਾਂ ਨੇ ਸ਼ੀਸ਼ੇ ਨੂੰ ਇੱਟ ਮਾਰੀ, ਸ਼ੀਸ਼ਾ ਟੁੱਟਾ, ਇਹਦਾ ਪਟਾਕਾ ਪਿਆ ਬਹੁਤ ਜ਼ਬਰਦਸਤ। ਉਹਨਾਂ ਨੇ ਦੱਸਿਆ ਵੀ ਅਸੀਂ ਜਦੋਂ ਪਟਾਕਾ ਪਿਆ ਤਾਂ ਅਸੀਂ ਮੋਟਰਸਾਈਕਲ ਪਰਲੇ ਪਾਸੇ ਲਾਇਆ, ਜਦੋਂ ਪੰਪ ਵੱਲ ਨੂੰ ਦੇਖਿਆ ਤਾਂ ਤਿੰਨ ਬੰਦੇ ਇੱਥੇ ਜਿਹੜੇ ਸੀਗੇ ਉਹ ਪੰਪ ਦਾ ਸ਼ੀਸ਼ਾ ਤੋੜ ਰਹੇ ਸੀ, ਇੱਟਾਂ ਮਾਰ ਰਹੇ ਸੀ। ਕਹਿੰਦੇ ਫਿਰ ਅਸੀਂ ਜਦੋਂ ਸਾਇਰਨ ਮਾਰਿਆ ਤਾਂ ਉਹ ਉਹਨਾਂ ਨੇ ਇਹ ਸਮਝਿਆ ਵੀ ਪੁਲਿਸ ਆ ਗਈ, ਉਹ ਸਾਇਰਨ ਸੁਣ ਕੇ ਤੇ ਉਹ ਭੱਜ ਗਏ। ਜਦ ਨੂੰ ਸਾਡਾ ਦੂਜਾ ਵੀ ਮੋਟਰਸਾਈਕਲ ਵਾਲਾ ਵੀ ਆ ਗਿਆ ਤੇ ਉਹ ਸਾਨੂੰ ਦੇਖ ਕੇ ਭੱਜ ਗਏ। ਫਿਰ ਅਸੀਂ ਉਹਨਾਂ ਦੇ ਮਗਰ ਉਹਨਾਂ ਨੂੰ ਲੱਭਣ ਵੀ ਗਏ ਆ, ਲੇਕਿਨ ਸਾਨੂੰ ਉਹ ਲੱਭੇ ਨਹੀਂ, ਉਹ ਕਿਹੜੇ ਪਾਸੇ ਨੂੰ ਭੱਜ ਕੇ ਪਤਾ ਨਹੀਂ ਲੱਗਿਆ।
ਅੱਛਾ, ਘਟਨਾ ਵੱਡੀ ਵੀ ਹੋ ਸਕਦੀ ਸੀ।
ਘਟਨਾ ਵੱਡੀ ਵੀ ਹੋ ਸਕਦੀ ਸੀ ਜੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪਿਛਲੇ ਢਾਈ ਤਿੰਨ ਮਹੀਨੇ ਪਹਿਲਾਂ ਇੱਥੇ ਇੱਦਾਂ ਹੀ ਆ ਗਏ ਸੀਗੇ ਨਸ਼ੇੜੀ ਤੇ ਉਹਨਾਂ ਨੇ ਆ ਕੇ ਸਾਡੇ ਬੰਦਿਆਂ ਨਾਲ ਕੁੱਟਮਾਰ ਕੀਤੀ, ਦੋ ਭੱਜ ਗਏ, ਇੱਕ ਫੜ ਗਿਆ। ਉਹ ਜਿਹੜਾ ਫੜਿਆ ਸੀ ਉਹ ਨਸ਼ਾ ਕੀਤਾ ਹੋਇਆ ਸੀ, ਉਹਨੂੰ ਸਾਡੇ ਬੰਦਿਆਂ ਨੇ ਰਾਤ ਬੰਨ੍ਹਤਾ। ਉਹ ਬੰਨ੍ਹਣ ਤੋਂ ਬਾਅਦ ਉਸ ਬੰਦੇ ਦੀ ਇੱਥੇ ਪਿੱਲਰ ਦੇ ਨਾਲ ਬੱਝੇ ਦੀ ਡੈਥ ਹੋ ਗਈ। ਪੁਲਿਸ ਵਾਲਿਆਂ ਨੇ ਸਾਡਾ ਨਾ ਕੋਈ ਪੱਖ ਸੁਣਦਿਆਂ ਹੋਇਆਂ ਉਹ ਸਾਡੇ ਤਿੰਨ ਮੁਲਾਜ਼ਮਾਂ ਨੂੰ ਫੜ ਕੇ ਅੰਦਰ ਦੇਤਾ।
ਔਰ ਉਹਨਾਂ ਦੀ ਅਜੇ ਤਾਈਂ ਜ਼ਮਾਨਤ ਨਹੀਂ ਹੋਈ। ਤੇ ਇਹ ਤੁਸੀਂ ਦੇਖ ਲਓ ਵੀ ਢਾਈ ਮਹੀਨੇ 'ਚ ਦੂਜਾ ਹੈ, ਇਹ ਚਾਰ ਮਹੀਨੇ 'ਚ ਤੀਸਰਾ ਇਨਸੀਡੈਂਟ ਹੋ ਗਿਆ। ਇਸ ਤੋਂ ਪਹਿਲਾਂ ਸਾਡੇ ਬੰਦੇ ਕੋਲੋਂ ਪੈਸੇ ਤੇ ਮੋਬਾਈਲ ਉਹ ਖੋਹ ਕੇ ਲੈ ਗਏ ਸੀਗੇ। ਇੱਦਾਂ ਹੀ ਤਿੰਨ ਚਾਰ ਬੰਦੇ ਆ ਕੇ ਉਹਨੂੰ ਕੁੱਟਿਆ ਮਾਰਿਆ, ਇੰਨਾ ਕੁੱਟਿਆ ਮਾਰਿਆ, ਉਹਨੂੰ ਦਾਤਾਂ ਨਾਲ ਸੱਟ ਲਾਤੀ। ਉਹਦੇ ਦਾਤ ਨਾਲ ਏਡੇ ਏਡੇ ਗਹਿਰੇ ਟੱਕ ਮਾਰਦੇ ਵੀ ਉਹਨੂੰ ਮਹੀਨਾ ਭਰ ਸਾਨੂੰ ਉਹਦਾ ਇਲਾਜ ਕਰਾਉਣਾ ਪਿਆ। ਇੱਕ ਮਹੀਨਾ ਉਹਦਾ ਇਲਾਜ ਚੱਲਿਆ ਤਾਂ ਜਾ ਕੇ ਉਹ ਮੁੰਡਾ ਤੁਰਨ ਫਿਰਨ ਜੋਗਾ ਹੋਇਆ।
ਇੱਕ ਕਿਲੋਮੀਟਰ ਦੇ ਪੁਲਿਸ ਥਾਣਾ ਹੈਗਾ ਤੇ ਤੁਹਾਨੂੰ ਲੱਗ ਰਿਹਾ ਹੈ ਕਿ
ਨਹੀਂ, ਥਾਣਾ ਜਿਹੜਾ ਹੈਗਾ ਇੱਥੇ ਮੋਤੀ ਨਗਰ ਲੱਗਦਾ ਹੈ। ਜੇ ਅਸੀਂ ਛੇ ਨੰਬਰ ਨੂੰ ਇਤਲਾਹ ਦਿੰਦੇ ਹਾਂ ਤਾਂ ਉਹ ਕਹਿੰਦੇ ਸਾਡਾ ਏਰੀਆ ਨਹੀਂ ਹੈ, ਇਹ ਛੇ ਨੰਬਰ ਦਾ ਏਰੀਆ ਹੈ। ਤੇ ਅਸੀਂ ਉਸੇ ਵੇਲੇ ਇੱਕ ਸੌ ਬਾਰਾਂ ਤੇ ਟੈਲੀਫੋਨ ਕੀਤਾ, ਪੀਸੀਆਰ ਵਾਲੇ ਆਏ, ਉਹਨਾਂ ਨੇ ਆ ਕੇ ਸਾਰਾ ਮੁਆਇਨਾ ਕੀਤਾ, ਫੋਟੋਆਂ ਖਿੱਚੀਆਂ ਤੇ ਲੈ ਗਏ। ਉਸ ਤੋਂ ਬਾਅਦ ਅੱਜ ਦੁਪਹਿਰੇ ਤਿੰਨ ਵਜੇ ਤੱਕ ਕੋਈ ਪੁਲਿਸ ਵਾਲਾ ਇੱਥੇ ਨਹੀਂ ਆਇਆ। ਐਸਐਚਓ ਨੂੰ ਫੋਨ ਕਰ ਕਰਕੇ ਥੱਕ ਗਏ। ਮੈਂ ਦਸ ਫੋਨ ਆਪਣੇ ਫੋਨ ਤੋਂ ਕੀਤੇ, ਐਸਐਚਓ ਨੇ ਸਾਡੀ ਕੋਈ ਕਾਲ ਦਾ ਜਵਾਬ ਨਹੀਂ ਦਿੱਤਾ, ਕੋਈ ਫੋਨ ਨਹੀਂ ਚੱਕਿਆ, ਕਦੀ ਬੰਦ ਆ ਰਿਹਾ, ਕਦੀ ਉਹ ਆਪ ਬੰਦ ਕਰ ਦਿੰਦਾ ਰਿਹਾ। ਫਿਰ ਅੱਜ ਬਾਰਾਂ ਵਜੇ ਮੈਂ ਏਡੀਸੀਪੀ ਚਾਰ ਸਰ ਮਨਦੀਪ ਸਿੰਘ ਉਹਨਾਂ ਕੋਲ ਟਾਈਮ ਲੈ ਕੇ ਉਹਨਾਂ ਕੋਲ ਗਿਆ। ਉਹਨਾਂ ਨੇ ਐਸਐਚਓ ਨੂੰ ਟੈਲੀਫੋਨ ਕੀਤਾ ਤਾਂ ਐਸਐਚਓ ਨੇ ਢਾਈ ਤਿੰਨ ਵਜੇ ਇੱਥੇ ਬੰਦੇ ਭੇਜੇ, ਉਹ ਆ ਕੇ ਦੇਖ ਕੇ ਗਏ ਸਾਰਾ। ਔਰ ਹੁਣ
ਉਮੀਦ ਹੈ ਕਿ ਤੁਹਾਨੂੰ ਇਨਸਾਫ ਮਿਲੂਗਾ ਜੀ?
ਦੇਖੋ ਜੀ, ਜੇ ਇਨਸਾਫ ਮਿਲਣਾ ਹੁੰਦਾ ਸਾਨੂੰ ਪਹਿਲਾਂ ਵੀ ਇਨਸਾਫ ਮਿਲਦਾ। ਪਹਿਲਾਂ ਵੀ ਸਾਡੇ ਪੰਪ ਦੇ ਉੱਤੇ ਜਿਹੜੀ ਹਮਲਾ ਹੋਇਆ, ਉਹ ਕੈਮਰੇ 'ਚ ਵੀਡੀਓ ਹੈਗੀਆਂ ਨੇ ਸਾਰੀਆਂ ਵੀ ਉਹਨਾਂ ਬੰਦਿਆਂ ਨੇ ਆ ਕੇ ਸਮਾਨ ਚੱਕਿਆ, ਸਾਡੇ ਬੰਦਿਆਂ ਨਾਲ ਹੱਥੋਂ ਪਾਈ ਹੋਏ, ਸਾਡੇ ਬੰਦਿਆਂ ਨਾਲ ਲੜੇ।
ਹਮਲਾ ਹੋ।
ਔਰ ਜੇ ਸਾਡੇ ਬੰਦਿਆਂ ਨੇ ਇੱਕ ਬੰਦਾ ਬੰਨ੍ਹਤਾ ਜਿਹੜਾ ਨਸ਼ੇੜੀ ਸੀ, ਜਿਹਦੇ ਮਗਰ ਅੱਜ ਤੱਕ ਕੋਈ ਨਹੀਂ ਆਇਆ, ਜਿਹਦਾ ਕੋਈ ਇੱਥੇ ਹੈ ਵੀ ਨਹੀਂ, ਉਸ ਬੰਦੇ ਪਿੱਛੇ ਸਾਡੇ ਤਿੰਨ ਬੰਦੇ ਚੱਕ ਕੇ ਪੁਲਿਸ ਨੇ ਅੰਦਰ ਦੇ ਤੇ ਸਾਡੀ ਉਦੋਂ ਨਹੀਂ ਸੁਣਵਾਈ ਹੋਈ। ਹੁਣ ਅਸੀਂ ਇਹੀ ਚਾਹੁੰਦੇ ਹਾਂ ਵੀ ਅਸੀਂ ਇਸ ਮਸਲੇ ਨੂੰ ਉੱਪਰ ਤੱਕ ਲੈ ਕੇ ਜਾਈਏ ਤਾਂ ਕਿ ਇਹ ਮਸਲੇ 'ਚ ਸਾਡੀ ਸੁਣਵਾਈ ਹੋਵੇ। ਇਹ ਮਸਲਾ ਜਿੰਨੀ ਦੇਰ ਉੱਪਰ ਨਹੀਂ ਜਾਂਦਾ, ਇਹ ਇੰਡਸਟਰੀਅਲ ਏਰੀਆ ਹੈ, ਇੱਥੇ ਸੱਤ ਬਾਈ ਨੂੰ ਅਸੀਂ ਵਰਕਰਾਂ ਨੂੰ ਤਨਖਾਹਾਂ ਦਿੰਦੇ ਹਾਂ ਔਰ ਜਦੋਂ ਅਸੀਂ ਵਰਕਰਾਂ ਨੂੰ ਤਨਖਾਹ ਦਿੰਦੇ ਹਾਂ, ਅਸੀਂ ਸਾਨੂੰ ਵਰਕਰ ਪੰਜ ਵਜੇ ਜਾਂ ਛੇ ਵਜੇ ਛੁੱਟੀ ਕਰਾਉਣੀ ਪੈਂਦੀ ਹੈ ਵੀ ਦਿਨੇ ਦਿਨੇ ਆਪਣੇ ਘਰ ਚਲੇ ਜਾਣ। ਔਰ ਬਹੁਤ ਡਰ ਲੱਗਦਾ, ਕਈਆਂ ਬੰਦਿਆਂ ਕੋਲੋਂ ਮੋਬਾਈਲ ਖੋਹੇ ਗਏ, ਕਈਆਂ ਦੀਆਂ ਜੇਬਾਂ ਕੱਟੀਆਂ ਗਈਆਂ, ਪੈਸੇ ਲੈ ਲਏ ਗਏ। ਔਰ ਹਾਲ ਇਹ ਹੈ ਵੀ ਬਾਈਕਰ ਚੇਨਾਂ ਖੋਹ ਲੈਂਦੇ ਨੇ, ਮੋਬਾਈਲ ਖੋਹ ਕੇ ਲੈ ਜਾਂਦੇ ਨੇ ਰਾਤ ਨੂੰ ਅੱਠ ਵਜੇ, ਨੌਂ ਵਜੇ ਜਿਹੜੇ ਬੰਦੇ ਛੁੱਟੀ ਕਰਦੇ ਨੇ। ਵੀ ਪੁਲਿਸ ਦੀ ਇੱਥੇ ਕੋਈ ਪੈਰਵਾਈ ਨਹੀਂ ਹੈ, ਕੋਈ ਇੱਥੇ ਪੀਸੀਆਰ ਦਾ ਚੱਕਰ ਨਹੀਂ ਹੈ, ਕੋਈ ਦੇਖਣ ਵਾਲਾ ਨਹੀਂ ਹੈ, ਕੋਈ ਸਾਡੀ ਸੁਣਵਾਈ ਨਹੀਂ ਹੈ। ਇਹ ਸ਼ਹਿਰ ਦਾ ਜੋ ਹਾਲ ਹੈ, ਬਹੁਤ ਮਾੜਾ ਹਾਲ ਹੋ ਰਿਹਾ ਹੈ ਔਰ ਆਮ ਬੰਦਾ ਬਹੁਤ ਪਰੇਸ਼ਾਨ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਇੰਡਸਟਰੀਲਿਸਟ ਹੈ, ਚਾਹੇ ਕੋਈ ਵੀ ਹੈ।